ਅ, ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ ਚਾਰ ਤਰੀਕ ਨੂੰ ਇਹ ਅ, ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਅ, ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਮਰਡਰ ਕੀਤਾ। ਲੜਕੀ ਮੈਰਿਡ ਸੀਗੀ ਬਟ ਡਿਵੋਰਸੀ ਸੀਗੀ। ਅ, ਲੜਕੀ ਦਾ ਬੱਚੇ ਦੀ ਉਮਰ ਹੈਗੀ, ਇੱਕ ਕੁੜੀ ਸੀਗੀ ਜੀ, ਤੇਰਾਂ ਚੌਦਾਂ ਸਾਲ ਦੀ ਬੱਚੀ ਹੈ ਉਹਦੀ। ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ, ਇਹਦੀ ਇਹਦਾ ਰਿਲੇਸ਼ਨ ਸੀਗਾ ਰਿਲੇਸ਼ਨ ਸੀਗਾ ਕੁੜੀ ਦੇ ਨਾਲ, ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਹੈ।
ਸਿਰਫ ਉਹ ਦੂਜੇ ਲੜਕੇ ਨਾਲ ਰਿਲੇ- ਹਾਂਜੀ। ਜੀ।
ਲੜਕਾ ਮੈਰਿਡ ਸੀਗਾ ਜੀ?
ਲੜਕਾ ਮੈਰਿਡ ਸੀਗਾ, ਉਹਦੀ ਵੀ ਇੱਕ ਬੱਚੀ ਹੈ, ਸਾਢੇ ਚਾਰ ਸਾਲ ਦੀ ਬੱਚੀ ਹੈ।
ਇਹ ਕੰਮ ਕੀ ਕਰਦਾ?
ਇਹ ਪਹਿਲਾਂ ਕਰਦਾ ਸੀਗਾ ਜੀ ਆਯੁਸ਼ਮਾਨ ਅ, ਅੰਸ਼ੁਮਾਨ ਅ, ਜਿਹੜੀ ਸਕੀਮ ਹੈ ਉਹਦੇ ਵਿੱਚ ਅ, ਕਰਦਾ ਸੀਗਾ ਜੌਬ ਕੰਟਰੈਕਟ ਤੇ।
ਕੋਈ ਨਸ਼ਾ ਵਗੈਰਾ ਕਰਨ ਦਾ ਵੀ ਆਦੀ ਹੈ ਜੀ ਇਹਨੂੰ?
ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜ਼ਿਆਦਾ ਕੋਈ।
ਸ਼ਮਸ਼ੇਰ ਸਿੰਘ ਦੇ ਦੋ ਬੱਚੇ ਹੋਰ ਨੇ।
ਸ਼ਮਸ਼ੇਰ ਸਿੰਘ ਦੇ, ਹਾਂਜੀ
ਜਿਹੜਾ ਸੰਦੀਪ
ਲੜਕੀ ਦੇ ਫਾਦਰ।
ਹਾਂਜੀ ਹਾਂਜੀ ਹਾਂਜੀ।
ਦਾ ਫਾਦਰ ਜਿਹੜਾ ਹੈਗਾ।
ਇਹ ਇਹ ਕਤਲ ਜਿਹੜਾ ਇਹਨੇ ਇਕੱਲੇ ਨੇ ਕੀਤਾ ਜੀ, ਨਾਲ ਕੋਈ ਹੋਰ ਵੀ ਸੀ ਸਾਜ਼ਿਸ਼ ਕਰਤਾ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ। ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਇਕੱਲਾ ਹੀ ਸੀਗਾ ਜੀ ਇਹ।
ਸਰ, ਆਪ ਖੜੇ ਹੋ।
ਕੀ ਸਰ ਮਾਮਲਾ ਕੀ ਹੈ? ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ, ਕਿਸ ਮਕਸਦ ਨਾਲ ਰੱਖੀ ਗਈ ਹੈ?
ਜੀ, ਇਹ ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਸਾਨੂੰ, ਅੱਛਾ, ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ ਚਾਰ ਤਰੀਕ ਨੂੰ।
ਸਰ, ਕੈਮਰੇ ਵੱਲ ਹੀ ਦੇਖ ਕੇ ਮਾੜਾ ਜਿਹਾ ਪਲੀਜ਼।
ਅ, ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀਗੀ, ਉਸ ਰਿਗਾਰਡਿੰਗ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਕਾਰਨ ਕੀ ਰਿਹਾ ਜੀ ਇਹ ਕਤਲ ਕਰਨ ਦਾ?
ਇਹ ਲਵ ਐਂਗਲ ਸੀਗਾ ਜੀ। ਅ, ਕੁੜੀ ਡਿਵੋਰਸੀ ਸੀਗੀ, ਬੱਤੀ ਸਾਲ ਦੀ ਅ, ਕੁੜੀ ਦੀ ਏਜ ਸੀਗੀ। ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ, ਅ, ਜਸਵੀਰ ਸਿੰਘ ਐਲੀਅਸ ਜੱਸੀ, ਅ, ਜਿਹੜਾ ਦਾਂਦਰੇ ਪਿੰਡ ਦਾ ਹੈਗਾ, ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ। ਅ, ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ ਚਾਰ ਤਰੀਕ ਨੂੰ ਇਹ ਅ, ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਅ, ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ।
ਸਰ, ਇਹ ਲੈ ਕੇ ਕਿੱਥੋਂ ਗਿਆ ਸੀਗਾ ਤੇ ਕਿਸ ਚੀਜ਼ ਨਾਲ ਮਰਡਰ ਕੀਤਾ?
ਉਹ ਹਾਂਜੀ। ਇਹਨੇ ਕਾਲ ਕੀਤੀ ਸੀਗੀ ਜੀ, ਇਹਨੂੰ ਬੁਲਾਇਆ ਸੀਗਾ ਅ, ਮ, ਅ, ਗੁਰਦੁਆਰੇ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ, ਅ, ਇੰਡੀਕਾ ਵਿਸਟਾ ਗੱਡੀ ਹੈ ਇਹਦੀ, ਅ, ਜਿਹੜਾ ਮ, ਆਪਣੇ ਮਰਾਡੋ ਚੌਂਕੀ ਦਾ ਏਰੀਆ, ਉੱਥੇ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਮਰਡਰ ਕੀਤਾ।
Sir, is it pre planned murder?
ਜਿਹੜੀ
ਹਾਂਜੀ, ਪਲੈਨਿੰਗ ਸੀਗੀ ਮੁੰਡੇ ਦੀ ਸੀਗੀ।
Planning ਪਹਿਲੇ ਹੀ ਸੀਗੀ ਤਾਂ?
ਸਰ, ਲੜਕੀ ਲੜਕੀ ਮੈਰਿਡ ਸੀ ਜਾਂ ਅਨਮੈਰਿਡ ਸੀ?
ਹਾਂਜੀ।
ਲੜਕੀ ਮੈਰਿਡ ਸੀਗੀ ਬਟ ਡਿਵੋਰਸੀ ਸੀਗੀ।
ਜੀ ਸਰ, ਉਹਦੇ ਬੱਚਾ ਵੀ, ਲੜਕੀ ਦਾ ਬੱਚਾ ਵੀ ਹੈਗਾ, ਜਿਹੜੀ ਵੂਮਨ ਸੀ ਜਿਹੜੀ?
ਹਾਂਜੀ, ਅ, ਲੜਕੀ ਦਾ ਬੱਚੇ ਦੀ ਉਮਰ ਹੈਗੀ, ਇੱਕ ਕੁੜੀ ਸੀਗੀ ਜੀ, ਤੇਰਾਂ ਚੌਦਾਂ ਸਾਲ ਦੀ ਬੱਚੀ ਹੈ ਉਹਦੀ।
ਤੇ ਇਹ ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ?
ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ, ਇਹਦੀ ਇਹਦਾ ਰਿਲੇਸ਼ਨ ਸੀਗਾ, ਰਿਲੇਸ਼ਨ ਸੀਗਾ ਕੁੜੀ ਦੇ ਨਾਲ, ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਹੈ।
ਸਿਰਫ ਉਹ ਦੂਜੇ ਲੜਕੇ ਨਾਲ ਰਿਲੇ- ਹਾਂਜੀ। ਜੀ।
ਲੜਕਾ ਮੈਰਿਡ ਸੀਗਾ ਜੀ ਇਹਦਾ?
ਲੜਕਾ ਮੈਰਿਡ ਸੀਗਾ, ਉਹਦੀ ਵੀ ਇੱਕ ਬੱਚੀ ਹੈ, ਸਾਢੇ ਚਾਰ ਸਾਲ ਦੀ ਬੱਚੀ ਹੈ।
ਇਹ ਕੰਮ ਕੀ ਕਰਦਾ ਹੈ?
ਇਹ ਪਹਿਲਾਂ ਕਰਦਾ ਸੀਗਾ ਜੀ ਆਯੁਸ਼ਮਾਨ ਅ, ਅੰਸ਼ੁਮਾਨ ਅ, ਜਿਹੜੀ ਸਕੀਮ ਹੈ ਉਹਦੇ ਵਿੱਚ ਅ, ਕਰਦਾ ਸੀਗਾ ਜੌਬ ਕੰਟਰੈਕਟ ਤੇ।
ਕੋਈ ਨਸ਼ਾ ਵਗੈਰਾ ਕਰਨ ਦਾ ਵੀ ਆਦੀ ਹੈ ਜੀ ਨਾਲ?
ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜ਼ਿਆਦਾ ਕੋਈ।
ਸ਼ਮਸ਼ੇਰ ਸਿੰਘ ਦੇ ਦੋ ਬੱਚੇ ਹੋਰ ਨੇ?
ਸ਼ਮਸ਼ੇਰ ਸਿੰਘ ਦੇ, ਹਾਂਜੀ
ਜਿਹੜਾ
ਲੜਕੀ ਦੇ ਫਾਦਰ।
ਹਾਂਜੀ ਹਾਂਜੀ ਹਾਂਜੀ।
ਸੰਦੀਪ ਦਾ ਫਾਦਰ ਜਿਹੜਾ ਹੈਗਾ।
ਇਹ ਇਹ ਕਤਲ ਜਿਹੜਾ ਇਹਨੇ ਇਕੱਲੇ ਨੇ ਕੀਤਾ ਕਿ ਨਾਲ ਕੋਈ ਹੋਰ ਵੀ ਸੀ ਸਾਜ਼ਿਸ਼ ਕਰਤਾ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ। ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਇਕੱਲਾ ਹੀ ਸੀਗਾ ਜੀ ਇਹ।
ਸਰ, ਆਪ ਖੜੇ ਹੋ, ਹਾਂ। ਠੀਕ ਹੈ।